ਜਿਹੜੇ ਬਾਜ਼ਾਰ 'ਚ ਜਾ ਕੇ ਤੁਸੀਂ ਕੋਟ ਪੈਂਟ 12-12 ਹਜ਼ਾਰ ਰੁਪਏ ਦੇ 2 ਪੀਸ ਲੈਂਦੇ ਹੋ, ਜੰਡਿਆਲੇ ਗੁਰੂ Matu Shree Dastar ਨੇ ਪਾਤੇ ਆ ਪਟਾਕੇ। 12-12 ਹਜ਼ਾਰ ਵਾਲੇ ਕੋਟ ਪੈਂਟ ਕਰਤੇ ਆ 2995 'ਚ ਸਿਲਾਈ ਕਰਕੇ। 3 ਪੀਸ ਕੋਟ ਪਾਉਣਾ, ਬਾਸਕਟ ਨਾਲ ਲਾਉਣੀ ਆ, ਰੰਗ ਆਪਣੀ ਪਸੰਦ ਦਾ ਲੈਣਾ, 15,000, 16,000, 17-17 ਹਜ਼ਾਰ ਰੁਪਇਆ ਸਟੂਡੀਓ ਦੇ ਵਿੱਚ ਚੱਲਦਾ, ਪਰ ਸਾਡੇ ਕੋਲ ਸਿਰਫ 3760 ਚ ਲੈ ਜਾਓ, ਕੋਟ ਪੈਂਟ ਸਿਲਾਈ ਕਰਕੇ ਦੇ ਦਿਆਂਗੇ। ਜਿਹੜੇ ਬਾਜ਼ਾਰ 'ਚ 10-10 ਹਜ਼ਾਰ ਰੁਪਇਆ ਸ਼ੇਰਵਾਨੀਆਂ ਦੇ ਕਿਰਾਏ ਚੱਲਦੇ ਆ, 20-20 ਹਜ਼ਾਰ, 22-22 ਹਜ਼ਾਰ, 18-18 ਹਜ਼ਾਰ ਰੁਪਏ ਦੇ ਮੁੱਲ ਵਿਕਦੀ ਆ, ਸਾਡੇ ਕੋਲ ਆ ਜਾਓ, 7000 'ਚ ਸ਼ੇਰਵਾਨੀ ਸਿਲਾਈ ਕਰਕੇ ਤੁਹਾਨੂੰ ਬਣਾ ਕੇ ਦੇ ਦਿਆਂਗੇ। ਆਹ ਦੇਖੋ ਜੀ ਸਾਰਾ ਲਗਜ਼ਰੀ ਸਮਾਨ। ਓਏ ਇਹਦੇ ਵਿੱਚ ਚਾਰ ਤਾਂ ਕੋਟ ਪੈਂਟ ਹੋ ਗਏ ਆ, ਇੱਕ ਸ਼ੇਰਵਾਨੀ ਹੋ ਗਈ, ਇੱਕ ਕੁੜਤਾ ਪਜਾਮਾ ਹੋ ਗਿਆ, ਬਾਸਕਟ ਹੋ ਗਈ, ਫੁਲਕਾਰੀ ਹੋ ਗਈ। ਇਹ ਸਾਰਾ ਸਮਾਨ ਜੇ ਬਾਜ਼ਾਰ 'ਚ ਪਤਾ ਕਰੋਗੇ 65,000 ਰੁਪਏ ਤੋਂ ਘੱਟ ਕਿਸੇ ਨੇ ਨਹੀਂ ਦੇਣਾ। ਸਾਡੇ ਕੋਲ ਆ ਜਾਓ, 65,000 ਵਾਲਾ ਮਾਲ 25,000 'ਚ ਲੈ ਜਾਓ।
ਗੀਜ਼ਾ ਕਾਟਨ ਦੀਆਂ ਕੁਆਲਟੀਆਂ ਵਾਈਟ ਦੇ ਵਿੱਚ ਹੀ ਸਾਡੇ ਕੋਲ 35 ਤੋਂ 36 ਤਰ੍ਹਾਂ ਦੀਆਂ ਵੈਰਾਈਟੀਆਂ। ਰੇਟ ਸੁਣ ਲਓ ਹੁਣ, 700 ਰੁਪਏ ਦਾ ਕੁੜਤਾ ਪਜਾਮਾ ਦੇਈਦਾ, ਜਿਹੜਾ ਬਾਜ਼ਾਰਾਂ ਚੋਂ 15-1500 ਰੁਪਏ ਦਾ ਮਿਲਦਾ।
Matu Shree Dastar ਅਸਲ ਰੰਗ ਸਰਦਾਈ ਦੇ। ਸਾਡੇ ਕੋਲ ਪੱਗਾਂ ਦੇ ਵਿੱਚ 550 ਤੋਂ ਵੱਧ ਰੰਗ ਆ। ਰੰਗ ਲਾਈਟ ਲੈ ਜਾਓ, ਡਾਰਕ ਲੈ ਜਾਓ, ਜਿੱਦਾਂ ਦਾ ਮਰਜ਼ੀ ਰੰਗ ਲੈ ਜਾਓ। 3 ਮਹੀਨੇ ਦੀ ਫੁੱਲ ਗਾਰੰਟੀ ਆ ਰੰਗਾਂ ਦੀ। ਰੰਗ ਫੇਟ ਹੋ ਜਾਵੇ, ਡੱਬ ਪੈ ਜਾਵੇ, ਝਿਰਕ ਪੈ ਜਾਵੇ, 3 ਮਹੀਨੇ 'ਚ ਪੱਗ ਬਦਲ ਕੇ ਨਵੀਂ ਲੈ ਜਾਓ। ਲਓ ਜੀ, ਹੁਣ ਵਿਆਹ ਸ਼ਾਦੀ ਨੇ ਜਾਣ ਲਈ ਤਿਆਰ ਹੋ ਜਾਓ, ਭੰਗੜੇ ਸ਼ੰਗੜੇ ਪਾਉਣ ਲਈ ਤਿਆਰ ਹੋ ਜਾਓ, ਉਹ ਹੁਣ ਨਵੇਂ ਕੱਪੜੇ ਸਮਾਉਣ ਲਈ ਤਿਆਰ ਹੋ ਜਾਓ, ਜਿਹੜਾ ਮਨ ਤੇ ਬੋਝ ਆ ਉਹ ਵੀ ਲਾਹੁਣ ਲਈ ਤਿਆਰ ਹੋ ਜਾਓ। ਹੁਣ ਇਹ ਟੈਨਸ਼ਨ ਨਾ ਲਿਓ ਬਈ ਕਿੱਥੇ ਬਾਜ਼ਾਰ 'ਚ ਜਾਵਾਂਗੇ, 10-10 12 ਹਜ਼ਾਰ ਦੇ ਕੋਟ ਪੈਂਟ ਲਵਾਂਗੇ। ਇੱਥੇ ਅੱਜ ਭੇਤ ਖੋਲ ਦੇਣੇ ਆ। ਆਹ ਦੇਖੋ ਜੀ, ਜਿਹੜੇ ਬਾਜ਼ਾਰ 'ਚ ਜਾ ਕੇ ਤੁਸੀਂ ਕੋਟ ਪੈਂਟ 12-12 ਹਜ਼ਾਰ ਰੁਪਏ ਦੇ 2 ਪੀਸ ਲੈਂਦੇ ਹੋ, ਜੰਡਿਆਲੇ ਗੁਰੂ Matu Shree Dastar ਨੇ ਪਾਤੇ ਆ ਪਟਾਕੇ। 12-12 ਹਜ਼ਾਰ ਵਾਲੇ ਕੋਟ ਪੈਂਟ ਕਰਤੇ ਆ 2995 'ਚ ਸਿਲਾਈ ਕਰਕੇ। ਦੇਖੋ ਡਿਜ਼ਾਈਨ ਚਾਹੇ ਇਦਾਂ ਦਾ ਲੈ ਜਾਓ, ਚਾਹੇ ਤਰਸੇਮ ਜੱਸੜ ਵਾਲਾ ਡਿਜ਼ਾਈਨ ਲੈ ਜਾਓ, ਭਾਵੇਂ ਸ਼ਹਿਰੀ ਡਿਜ਼ਾਈਨ ਲੈ ਜਾਓ, ਜਿਹੜਾ ਮਰਜ਼ੀ ਡਿਜ਼ਾਈਨ ਬਣਾ ਲਓ। 2 ਪੀਸ ਕੋਟ ਪੈਂਟ ਬਾਜ਼ਾਰ 'ਚ 12-13 ਹਜ਼ਾਰ, ਸਾਡਾ ਰੇਟ ਸਿਰਫ 2995। ਕਈ ਸਾਡੇ ਭਰਾ ਕਹਿੰਦੇ 3 ਪੀਸ ਕੋਟ ਪਾਉਣਾ, ਬਾਸਕਟ ਨਾਲ ਲਾਉਣੀ ਆ, ਰੰਗ ਆਪਣੀ ਪਸੰਦ ਦਾ ਲੈਣਾ, 15,000, 16,000, 17-17 ਹਜ਼ਾਰ ਰੁਪਇਆ ਸਟੂਡੀਓ ਦੇ ਵਿੱਚ ਚੱਲਦਾ, ਪਰ ਸਾਡੇ ਕੋਲ ਸਿਰਫ 3760 ਚ ਲੈ ਜਾਓ, ਕੋਟ ਪੈਂਟ ਸਿਲਾਈ ਕਰਕੇ ਦੇ ਦਿਆਂਗੇ। ਹੁਣ ਵਿਆਹ ਆ ਗਿਆ ਮੁੰਡੇ ਦਾ, ਉਹ ਕਿਸੇ ਦੀ ਪਾਈ ਹੋਈ ਸ਼ੇਰਵਾਨੀ ਨਹੀਂ ਪਾਉਣੀ, ਕਿਰਾਏ ਤੇ ਨਹੀਂ ਲੈ ਕੇ ਜਾਣੀ, ਆਪਣੀ ਸਮਾ ਲਓ। ਜਿਹੜੇ ਬਾਜ਼ਾਰ 'ਚ 10-10 ਹਜ਼ਾਰ ਰੁਪਇਆ ਸ਼ੇਰਵਾਨੀਆਂ ਦੇ ਕਿਰਾਏ ਚੱਲਦੇ ਆ, 20-20 ਹਜ਼ਾਰ, 22-22 ਹਜ਼ਾਰ, 18-18 ਹਜ਼ਾਰ ਰੁਪਏ ਦੇ ਮੁੱਲ ਵਿਕਦੀ ਆ, ਸਾਡੇ ਕੋਲ ਆ ਜਾਓ, 7000 'ਚ ਸ਼ੇਰਵਾਨੀ ਸਿਲਾਈ ਕਰਕੇ ਤੁਹਾਨੂੰ ਬਣਾ ਕੇ ਦੇ ਦਿਆਂਗੇ। ਆਹ ਦੇਖੋ ਜੀ ਕੁੜਤਾ ਪਜਾਮਾ ਗੀਜ਼ਾ ਕਾਟਨ ਦਾ, ਪੂਰਾ ਲਿਸ਼ਕੋਰੇ ਮਾਰਦਾ ਕੁੜਤਾ ਪਜਾਮਾ। ਬਾਜ਼ਾਰ 'ਚ ਜਾਓਗੇ 3000 ਰੁਪਏ ਦਾ ਕੁੜਤਾ ਪਜਾਮਾ, ਸਾਡੇ ਕੋਲ ਆਉਂਗੇ 1400-1500 ਦਾ ਕੁੜਤਾ ਪਜਾਮਾ ਸਿਲਾਈ ਕਰਕੇ ਦਵਾਂਗੇ। ਤੁਸੀਂ ਲੈਣੀਆਂ ਬਾਸਕਟਾਂ, ਬਾਸਕਟਾਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਵੈਰਾਈਟੀ ਆ ਸਾਡੇ ਕੋਲ। ਇਹ ਵੀ ਤੁਹਾਨੂੰ ਅਸੀਂ ਬਾਜ਼ਾਰ ਨਾਲੋਂ ਅੱਧੇ ਰੇਟਾਂ ਦੇ ਦੇਣੀ ਆ। ਮਤਲਬ ਵਿਆਹਾਂ ਸ਼ਾਦੀਆਂ ਦਾ ਸ਼ਿੰਗਾਰ ਬਣ ਜਾ ਰਿਹਾ Matu Shree Dastar Jandiala Guru. ਚਲੋ ਜੀ, ਇੱਕ ਹੋਰ ਵੱਡਾ ਫਾਇਦਾ ਕਰ ਦਿੰਦੇ ਆ। ਆਹ ਦੇਖੋ ਜੀ ਸਾਰਾ ਲਗਜ਼ਰੀ ਸਮਾਨ। ਓਏ ਇਹਦੇ ਵਿੱਚ ਚਾਰ ਤਾਂ ਕੋਟ ਪੈਂਟ ਹੋ ਗਏ ਆ, ਇੱਕ ਸ਼ੇਰਵਾਨੀ ਹੋ ਗਈ, ਇੱਕ ਕੁੜਤਾ ਪਜਾਮਾ ਹੋ ਗਿਆ, ਬਾਸਕਟ ਹੋ ਗਈ, ਫੁਲਕਾਰੀ ਹੋ ਗਈ। ਇਹ ਸਾਰਾ ਸਮਾਨ ਜੇ ਬਾਜ਼ਾਰ 'ਚ ਪਤਾ ਕਰੋਗੇ 65,000 ਰੁਪਏ ਤੋਂ ਘੱਟ ਕਿਸੇ ਨੇ ਨਹੀਂ ਦੇਣਾ। ਸਾਡੇ ਕੋਲ ਆ ਜਾਓ, 65,000 ਵਾਲਾ ਮਾਲ 25,000 'ਚ ਲੈ ਜਾਓ। 25,000 ਰੁਪਈਆ ਲੈ ਕੇ ਆਓ, ਚਾਰ ਕੋਟ ਪੈਂਟ ਲੈ ਕੇ ਜਾਓ, ਇੱਕ ਸ਼ੇਰਵਾਨੀ ਲੈ ਕੇ ਜਾਓ, ਕੁੜਤਾ ਪਜਾਮਾ ਬਾਸਕਟ ਲੈ ਕੇ ਜਾਓ। ਦੇਖੋ ਡਿਜ਼ਾਈਨ, ਇੱਕ ਤਾਂ ਇੱਧਰ ਦਵਾਂਗੇ, ਦੂਜਾ ਦਵਾਂਗੇ ਤਰਸੇਮ ਜੱਸੜ ਵਾਲਾ, ਤੀਜਾ ਦਵਾਂਗੇ ਸ਼ਹਿਰੀ ਬਾਬੂਆਂ ਵਾਲਾ, ਚੌਥਾ ਦਵਾਂਗੇ ਕੈਨੇਡਾ ਅਮਰੀਕਾ ਇੰਗਲੈਂਡ ਵਾਲੇ NRI ਭਰਾਵਾਂ ਵਾਲਾ। ਸ਼ੇਰਵਾਨੀ, ਕੁੜਤਾ ਪਜਾਮਾ, ਬਾਸਕਟ, ਫੁਲਕਾਰੀਆਂ 65,000 ਰੁਪਏ ਤੋਂ ਘੱਟ ਕਿਸੇ ਨੇ ਨਹੀਂ ਦੇਣਾ। ਚੈਲੰਜ ਕਰਦੇ ਆ, ਦਵਾਂਗੇ 25,000 ਚ। ਕਿਸੇ ਮਾਈ ਦੇ ਲਾਲ 'ਚ ਹਿੰਮਤ ਹੈ ਨਹੀਂ। ਬਾਈ ਜੀ ਪਟਾਕੇ ਪਾਈ ਜਾਂਦੇ ਹੋ, ਭੰਗੜੇ ਪਵਾਈ ਜਾਂਦੇ ਹੋ, ਪੰਜਾਬ 'ਚ ਢੋਲ ਨਗਾੜੇ ਬਾਜੇ ਬੈਂਡ ਵੱਜਣੇ ਸ਼ੁਰੂ ਹੋ ਗਏ ਆ। ਦੱਸੋ ਫਾਇਦਾ ਕੀ ਕਰਨ ਜਾ ਰਹੇ ਹੋ ਲੋਕਾਂ ਦਾ?
ਦੇਖੋ ਜੀ, ਫਾਇਦਾ ਪਟਾਕੇ ਪਾ ਪਾ ਕਰ ਦਿੰਦੇ ਆ। ਤੁਸੀਂ ਕਹਿੰਦੇ ਪਟਾਕੇ ਪਈ ਜਾਂਦੇ ਆ, ਹੁਣ ਆਹ ਵੀਡੀਓ ਐਂਡ ਤੱਕ ਦੇਖ ਲਿਓ, ਕਈ ਦੁਕਾਨਦਾਰਾਂ ਦੇ ਪਟਾਕੇ ਪੈ ਜਾਣੇ ਆ, ਕਿਉਂਕਿ ਕੋਟ ਪੈਂਟ ਦੀ ਕੁਆਲਿਟੀ ਦਿਖਾ ਰਹੇ ਆ Matu Shree Dastar ਦੀ। ਕੱਪੜਾ ਕੜਕੜ ਕਰਦਾ, ਰੰਗ ਜਿਹੜੇ ਮਰਜ਼ੀ ਲੈ ਲਓ, ਇਦਾਂ ਦੇ ਡਾਰਕ ਡਾਰਕ ਲਾਈਟ ਲਾਈਟ ਰੰਗ ਜਿਹੜੇ ਮਰਜ਼ੀ ਲੈ ਲਓ। ਇਹ ਦੇਣੇ ਆ 2995 2 ਪੀਸ ਤੇ 3760 ਚ 3 ਪੀਸ।
ਅੱਛਾ ਬਾਈ ਜੀ, ਰੰਗ ਦੱਸ ਦਿਓ ਕਿੰਨੇ ਹੈਗੇ ਤੁਹਾਡੇ ਕੋਲ, ਡਿਜ਼ਾਈਨ ਦੱਸ ਦਿਓ, ਬ੍ਰਾਂਡ ਦੱਸ ਦਿਓ, ਇਹ ਵੀ ਦੱਸ ਦਿਓ ਵੀ ਉੱਪਰ ਤੱਕ ਕਿੰਨੀ ਵੈਰਾਈਟੀ ਹੈਗੀ ਰੇਂਜ।
ਦੇਖੋ ਜੀ, ਸਾਡੇ ਕੋਲ ਟੌਪ ਦੇ ਬ੍ਰਾਂਡ ਹੈਗੇ, ਇਟਾਲੀਅਨ ਬ੍ਰਾਂਡ ਹੈਗੇ, ਸੀਆਰਾਮ, ਰੇਮੰਡ ਕਲੱਬ ਇਟਾਲੀਆ। ਆਹ ਚੱਕੋ ਜੀ, ਜਿਹੜਾ ਸਟੂਡੀਓ 'ਚ 20-20 ਹਜ਼ਾਰ 25-25 ਹਜ਼ਾਰ ਦਾ ਮਿਲਦਾ, ਚੱਕੋ 5000 'ਚ ਸਟਿਚ ਕਰਕੇ ਦੇ ਦਾਂਗੇ। ਰੇਮੰਡ ਦਾ ਕੋਟ ਪੈਂਟ ਜਿਹੜਾ 25-30 ਹਜ਼ਾਰ ਤੋਂ ਘੱਟ ਨਹੀਂ ਬਣਦਾ, ਚੱਕੋ 10,000 'ਚ ਬਣਾ ਕੇ ਦੇ ਦਾਂਗੇ। ਸੀਆਰਾਮ ਦਾ ਕੋਟ ਪੈਂਟ ਚੈੱਕ ਕਰ ਲਓ, ਬਾਜ਼ਾਰਾਂ ਦੇ ਵਿੱਚ ਰੇਟ 20,000 ਤੋਂ ਸ਼ੁਰੂ ਹੁੰਦਾ, ਪਰ ਸੀਆਰਾਮ ਦਾ ਕੋਟ ਪੈਂਟ 7000 'ਚ ਸਟਿਚ ਕਰਕੇ ਦੇ ਦਾਂਗੇ। ਰੰਗ ਚੈੱਕ ਕਰੋ, ਲਾਈਟ ਡਾਰਕ ਜਿੰਨੇ ਮਰਜ਼ੀ ਰੰਗ ਲੈ ਲਓ। ਤੁਸੀਂ ਸੈਲਫ ਦੇ ਵਿੱਚ ਲੈਣਾ, ਤੁਸੀਂ ਚੈੱਕ 'ਚ ਲੈਣਾ। ਆਹ ਚੱਕੋ ਜੀ, ਡਿਜ਼ਾਈਨਰ ਕੋਟ ਪੈਂਟ ਵੀ ਹੈਗੇ ਆ।
ਬਾਈ ਜੀ ਅਫਸਰਾਂ ਲਈ ਵੀ ਦੱਸੋ ਜਿਨ੍ਹਾਂ ਨੇ ਬਲੇਜ਼ਰਾਂ ਪਾਉਣੀਆਂ, ਇਸ ਵੇਲੇ ਠੰਡ ਹੋ ਜਾਣੀ ਆ, ਆਫਿਸ ਵੀ ਜਾਣਾ ਬਲੇਜ਼ਰ, ਕਿਸੇ ਨੇ ਪਾਰਟੀ ਤੇ ਜਾਗੋ ਤੇ ਵੀ ਜਾਣਾ, ਬਲੇਜ਼ਰ 'ਚ ਕਿੰਨੀ ਕੁ ਰੇਂਜ ਹੈਗੀ ਆ?
ਦੇਖੋ ਜੀ, ਬਲੇਜ਼ਰਾਂ ਦੇ ਵਿੱਚ ਸਾਡੇ ਕੋਲ ਟੌਪ ਕਲਾਸ ਦੀ ਰੇਂਜ ਆ। ਜਿਹੜੇ ਬਾਜ਼ਾਰਾਂ 'ਚ 5-5 ਹਜ਼ਾਰ ਦੇ ਬਲੇਜ਼ਰ ਬਣਦੇ ਆ ਪਿਓਰ ਵੂਲ ਦੇ, ਅਸੀਂ 25-2500 ਰੁਪਏ 'ਚ ਸਟਿਚ ਕਰਕੇ ਦੇ ਦਾਂਗੇ। ਰੰਗ ਤੁਸੀਂ ਚੈੱਕ ਕਰ ਲਓ ਕਿੰਨੇ ਪਏ ਆ, ਰੰਗ ਸਾਰੇ ਹੀ ਆ, ਕਲਰ ਸਾਰੇ ਆ, ਡਿਜ਼ਾਈਨ ਸਾਰੇ ਆ, ਬਰੀਕ ਚੈੱਕ ਤੋਂ ਲੈ ਕੇ ਲਾਈਟ ਚੈੱਕ ਤੱਕ। ਹੁਣ ਕੁੜਤੇ ਪਜਾਮੇ ਲਾ ਲਓ ਜੀ, ਕੁੜਤੇ ਪਜਾਮੇ ਚੈੱਕ ਕਰੋ ਜੀ, ਡਿਜ਼ਾਈਨਰ ਕੁੜਤੇ। ਉਸ ਤੋਂ ਬਾਅਦ ਬਾਸਕਟਾਂ, ਕੁੜਤੇ ਪਜਾਮੇ ਤੇ ਇਦਾਂ ਦੀਆਂ ਬਾਸਕਟ। ਦੇਖੋ, ਟਵੀਟ ਦੇ ਵਿੱਚ ਸਾਡੇ ਕੋਲ ਬਹੁਤ ਵੈਰਾਈਟੀ ਆ, ਸ਼ੇਰਵਾਨੀ ਦੇ ਵਿੱਚ ਬਹੁਤ ਵੈਰਾਈਟੀ ਆ। ਆਹ ਚੈੱਕ ਕਰ ਲਓ, ਸਾਡੇ ਕੋਲ ਜੀਨ ਦੇ ਫੈਬਰਿਕ ਵੀ ਆ ਗਏ ਆ। ਜੀਨ 'ਚ ਤੁਸੀਂ ਪੈਂਟਾਂ ਬਣਾਉਣਾ ਚਾਹੁੰਦੇ ਹੋ, ਚਾਹੇ ਬਲੇਜ਼ਰ ਬਣਾਉਣਾ ਚਾਹੁੰਦੇ ਹੋ, ਕੋਟਰੇਜ ਦੀਆਂ ਪੈਂਟਾਂ ਬਣਾਉਣਾ ਚਾਹੁੰਦੇ ਹੋ।
ਕੋਟ ਪੈਂਟ ਦੇ ਵਿੱਚ ਚੈੱਕ ਕਰ ਲਓ, ਸਾਡੇ ਕੋਲੇ ਸਾਰੀ ਹੀ ਤਰ੍ਹਾਂ ਦੀ ਵੈਰਾਈਟੀ ਹੈ, ਵੈਰਾਈਟੀ 'ਚ ਕਿਸੇ ਚੀਜ਼ ਦੀ ਕਮੀ ਨਹੀਂ।
ਓਏ ਆਹ ਦੇਖੋ ਜੀ, ਕੋਟ ਪੈਂਟ ਦਾ ਦਿਖਾਤੇ, ਬਲੇਜ਼ਰਾਂ ਸ਼ੇਰਵਾਨੀਆਂ ਦਿਖਾਤੀਆਂ। ਆ ਜਾਓ, ਕੁੜਤੇ ਪਜਾਮੇ ਵੀ ਦੇਖ ਲਓ। ਚਿੱਟੇ ਰੰਗ ਦੇ ਕੁੜਤੇ ਪਜਾਮੇ ਦੇਖੋ, ਕਿੰਨੇ ਤਰ੍ਹਾਂ ਦੇ ਥਾਨ, ਕਿੰਨੇ ਤਰ੍ਹਾਂ ਦੇ ਬ੍ਰਾਂਡ ਹੈਗੇ ਆ।
ਦੇਖੋ ਭਾਜੀ, ਪੇਪਰ ਕਾਟਨ, ਪੇਪਰ ਕਾਟਨ ਲੇਲਣ, ਆਹ ਚੈੱਕ ਕਰੋ, ਸੀਆਰਾਮ ਰੇਮੰਡ ਦੀਆਂ ਟੌਪ ਦੀਆਂ ਕੁਆਲਟੀਆਂ, ਗੀਜ਼ਾ ਕਾਟਨ ਦੀਆਂ ਕੁਆਲਟੀਆਂ। ਵਾਈਟ ਦੇ ਵਿੱਚ ਹੀ ਸਾਡੇ ਕੋਲ 35 ਤੋਂ 36 ਤਰ੍ਹਾਂ ਦੀਆਂ ਵੈਰਾਈਟੀਆਂ। ਰੇਟ ਸੁਣ ਲਓ ਹੁਣ, 700 ਰੁਪਏ ਦਾ ਕੁੜਤਾ ਪਜਾਮਾ ਦੇਈਦਾ, ਜਿਹੜਾ ਬਾਜ਼ਾਰਾਂ ਚੋਂ 15-1500 ਰੁਪਏ ਦਾ ਮਿਲਦਾ। ਆਹ ਰੇਮੰਡ ਸੀਆਰਾਮ ਦੇ ਕੁੜਤੇ ਪਜਾਮੇ ਜਿਹੜੇ 5-5000 ਦੇ ਆ, 25-2500 ਰੁਪਏ 'ਚ ਦੇ ਦਈਦੇ ਆ। ਪੇਪਰ ਕਾਟਨ ਦਾ ਕੁੜਤਾ ਪਜਾਮਾ 3000 3200 ਤੋਂ ਘੱਟ ਨਹੀਂ ਮਿਲਦਾ, ਪਰ Matu Shree Dastar Jandiala Guru ਸਿਰਫ 1200 ਰੁਪਏ ਦੇ ਵਿੱਚ ਲੈ ਜਾਓ। ਹੁਣ ਰੰਗਦਾਰ ਗੱਲ ਕਰ ਲੈਂਦੇ ਆ। ਰੰਗਾ ਮੇਚੀ ਚੈੱਕ ਕਰੋ ਜੀ, ਗੀਜ਼ਾ ਕਾਟਨ ਦੀ। ਪਾਰਟੀਆਂ ਤੇ, ਜਾਗੋ ਤੇ, ਵਿਆਹਾਂ ਸ਼ਾਦੀਆਂ ਦੇ ਵਿੱਚ ਇਦਾਂ ਦੇ ਰੰਗ ਚੱਲਨੇ ਆ। ਬਾਜ਼ਾਰਾਂ ਦੇ ਵਿੱਚ ਰੇਟ 3-3 4-4 ਹਜ਼ਾਰ ਆ, ਸਾਡਾ ਰੇਟ ਸ਼ੁਰੂ ਹੋ ਜਾਂਦਾ 700 ਰੁਪਏ ਤੋਂ। 700 ਤੋਂ ਲੈ ਕੇ 1500, 2000, 2500, 3000 ਤੱਕ ਰੰਗਦਾਰ ਕੁੜਤੇ ਪਜਾਮੇ ਚੈੱਕ ਕਰ ਲਓ। ਇਹ ਤੇ ਇਦਾਂ ਦਾ ਕੋਈ ਰੰਗ ਹੈ ਨਹੀਂ ਜਿਹੜਾ ਸਾਡੇ ਕੋਲੇ ਨਹੀਂ ਹੈਗਾ। ਹੁਣ ਸ਼ਰਟਾਂ ਦੇ ਵਿੱਚ ਵੈਰਾਈਟੀ ਦੇਖ ਲਓ ਜੀ। ਸ਼ਰਟਾਂ ਚੈੱਕ ਦੇ ਵਿੱਚ ਲੈ ਲਓ, ਲਾਈਨਿੰਗ 'ਚ ਲੈ ਲਓ, ਆਫਿਸ ਵਾਸਤੇ ਲੈਣੀ ਆ, ਪਾਰਟੀ ਵੇਅਰ ਫੰਕਸ਼ਨ ਵਾਸਤੇ ਲੈਣੀ ਆ, ਤੁਸੀਂ ਚੈੱਕ ਕਰੋ, ਜਾਗੋ ਵਾਸਤੇ ਲੈਣੀ ਆ, ਤੇ ਸਾਰੀਆਂ ਹੀ ਬੈਸਟ ਸ਼ਰਟਾਂ ਸਾਡੇ ਕੋਲ ਆ ਗਈਆਂ। ਚੈੱਕ ਲਾਈਨਿੰਗ ਦੇ ਵਿੱਚ, ਬਰੀਕ ਚੈੱਕ ਦੇ ਵਿੱਚ ਚੈੱਕ ਕਰੋ, ਟੌਪ ਦੇ ਬ੍ਰਾਂਡ ਆ। ਸਾਡੇ ਕੋਲ ਸ਼ਰਟ 450 ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ ਜੀ।
ਦੇਖੋ ਜੀ, ਜਿਹੜੇ ਸਾਡੇ ਪੱਗਾਂ ਬੰਨਣ ਵਾਲੇ ਸ਼ੌਕੀਨ ਭਰਾ ਆ, ਉਹਨਾਂ ਲਈ ਵੀ ਪੂਰੇ ਦੁਨੀਆ ਦਾ ਸਭ ਤੋਂ ਵੱਡਾ ਬ੍ਰਾਂਡ Matu Shree Dastar, ਅਸਲ ਰੰਗ ਸਰਦਾਈ ਦੇ। ਸਾਡੇ ਕੋਲ ਪੱਗਾਂ ਦੇ ਵਿੱਚ 550 ਤੋਂ ਵੱਧ ਰੰਗ ਆ। ਰੰਗ ਲਾਈਟ ਲੈ ਜਾਓ, ਡਾਰਕ ਲੈ ਜਾਓ, ਜਿੱਦਾਂ ਦਾ ਮਰਜ਼ੀ ਰੰਗ ਲੈ ਜਾਓ। ਸੋ ਆਹ ਦੇਖੋ ਜੀ, 3 ਮਹੀਨੇ ਦੀ ਫੁੱਲ ਗਾਰੰਟੀ ਆ ਰੰਗਾਂ ਦੀ। ਰੰਗ ਫੇਡ ਹੋ ਜਾਵੇ, ਡੱਬ ਪੈ ਜਾਵੇ, ਝਿਰਕ ਪੈ ਜਾਵੇ, 3 ਮਹੀਨੇ 'ਚ ਪੱਗ ਬਦਲ ਕੇ ਨਵੀਂ ਲੈ ਜਾਓ, 1 ਮਿੰਟ 'ਚ ਬਦਲ ਕੇ ਦਵਾਂਗੇ। ਆਹ ਦੇਖੋ, ਪੱਗਾਂ ਦੇ ਨਾਲ ਮੈਚ ਕਰਕੇ ਤੁਸੀਂ ਟਾਈਆਂ ਲੈ ਕੇ ਜਾਣੀਆਂ, ਟਾਈਆਂ ਵੀ ਲੈ ਕੇ ਜਾ ਸਕਦੇ ਆ। ਇਸ ਤੋਂ ਇਲਾਵਾ ਤੁਸੀਂ ਮਹਿੰਗੇ ਮਹਿੰਗੇ ਸੂਟ ਲੈਂਦੇ ਹੋ, ਸੂਟਾਂ ਥੱਲੇ ਲਾਉਣ ਲਈ ਲਾਈਨਿੰਗ ਦਾ ਕੱਪੜਾ ਲੈ ਕੇ ਜਾਣਾ, ਉਹ ਵੀ ਸਾਡੇ ਕੋਲ ਬਹੁਤ ਸਾਰੀ ਵੈਰਾਈਟੀ, ਉਹਨਾਂ ਦੇ ਰੰਗਾਂ ਦੀ ਵੀ ਪੂਰੀ ਗਾਰੰਟੀ ਆ। ਛੇਤੀ ਆ ਜਾਓ, ਵੱਡੇ ਫਾਇਦੇ। ਵਿਆਹਾਂ ਸ਼ਾਦੀਆਂ ਦੇ ਵਿੱਚ ਪਾਉਣ ਵਾਲੇ ਲਗਜ਼ਰੀ ਕੱਪੜੇ, 65,000 ਵਾਲਾ ਕੱਪੜਾ 25,000 ਚ ਗਾਰੰਟੀ ਨਾਲ ਦੇਵਾਂਗੇ। 10,000 ਵਾਲਾ ਕੋਟ ਪੈਂਟ 2995 ਚ, 15,000 ਵਾਲਾ ਕੋਟ ਪੈਂਟ 3760 ਚ, 20,000 ਵਾਲੀ ਸ਼ੇਰਵਾਨੀ 7000 ਚ, 3000 ਵਾਲਾ ਕੁੜਤਾ ਪਜਾਮਾ 1400 ਚ। ਮਤਲਬ ਸਾਰਿਆਂ ਦੇ ਬਹੁਤ ਸਾਰੇ ਫਾਇਦੇ ਆ। ਤੁਸੀਂ ਕੋਈ ਜਾਣਕਾਰੀ ਲੈਣੀ ਆ, ਨੰਬਰ ਸਕਰੀਨ ਤੇ ਫੋਨ ਕਰ ਸਕਦੇ ਆ। ਕੈਮਰਾਮੈਨ ਸੁਖਨੰਦਨ ਦੇ ਨਾਲ Hardip Singh Taggar, Saanjh TV, Jandiala Guru.